ਸਰਕਾਰੀ ਹਾਈ ਸਕੂਲ ਗਿਆਸਪੁਰਾ ਲੁਧਿਆਣਾ, ਬਲਾਕ ਲੁਧਿਆਣਾ ਵਨ ਦੀ ਅ, ਸਕੂਲ ਇੰਚਾਰਜ ਹਾਂ ਜੀ। ਆਪਣੇ ਸਕੂਲ ਦੇ ਵਿੱਚ ਜਿਹੜੀ ਕਿ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਚਲਾਈ ਗਈ ਹੈ, ਉਸ ਦੇ ਤਹਿਤ ਅੱਜ ਇੱਕ ਸਕੂਲ 'ਚ ਫੰਕਸ਼ਨ ਕਰਵਾਇਆ ਗਿਆ, ਜਿਸ ਦੇ ਵਿੱਚ ਸਾਡੇ ਅ, ਇਲਾਕੇ ਦੇ ਬਹੁਤ ਹੀ ਸਤਿਕਾਰਯੋਗ ਹਰਮਨ ਪਿਆਰੇ ਐਮਐਲਏ ਮੈਡਮ ਰਜਿੰਦਰ ਕੌਰ ਰਜਿੰਦਰਪਾਲ ਕੌਰ ਛੀਨਾ ਜੀ ਨੇ ਸ਼ਿਰਕਤ ਕੀਤੀ। ਉਹਨਾਂ ਦੇ ਨਾਲ ਹੋਰ ਵੀ ਜਿਹੜੇ ਪਤਵੰਤੇ ਸੱਜਣ ਨੇ, ਉਹ ਆਏ ਸਨ। ਤਾਂ ਸਕੂਲ ਦੇ ਵਿੱਚ ਜਿਹੜੀਆਂ ਕਾਫੀ ਸਾਰੀ ਪ੍ਰਾਪਤੀਆਂ ਨੇ, ਮੈਂ ਸਰਕਾਰ ਵੱਲੋਂ ਬਹੁਤ ਸਾਰੀਆਂ ਗ੍ਰਾਂਟਾਂ ਸਕੂਲ ਦੇ ਵਿੱਚ ਦਿੱਤੀਆਂ ਗਈਆਂ ਹਨ। ਦੋ ਨਵੇਂ ਕਮਰਿਆਂ ਦੀ ਉਸਾਰੀ ਕੀਤੀ ਗਈ ਹੈ, ਜਿਹਦੇ ਲਈ ਤਕਰੀਬਨ ਸਾਢੇ ਪੰਦਰਾਂ ਲੱਖ ਰੁਪਇਆ ਸਰਕਾਰ ਵੱਲੋਂ ਦਿੱਤਾ ਗਿਆ। ਸਪੋਰਟਸ ਗ੍ਰਾਂਟ ਦਿੱਤੀ ਗਈ, ਜਿਹਦੇ ਵਿੱਚ ਜਿਮ ਮਸ਼ੀਨਸ ਲਗਾਈਆਂ ਗਈਆਂ। ਹੋਰ ਵੀ ਜੋ ਸਕੂਲ ਦੇ ਵਿੱਚ ਜਿਹੜੀ ਰਿਪੇਅਰ ਕਰਵਾਉਣ ਵਾਲੀ ਸੀ, ਉਸ ਦੇ ਲਈ ਗ੍ਰਾਂਟ ਆਈ ਰਿਪੇਅਰ ਅਤੇ ਮੇਨਟੇਨੈਂਸ ਦੇ ਨਾਲ। ਔਰ ਮੈਡਮ ਦੇ ਸਹਿਯੋਗ ਦੇ ਨਾਲ ਜਿਹੜਾ ਸਾਡਾ ਬੈਕ ਗੇਟ ਹੈ, ਉਸ ਨੂੰ ਪੱਕਾ ਕਰਵਾਇਆ ਗਿਆ, ਉਸ ਵਿੱਚ ਟਾਈਲਾਂ ਲਗਵਾਈਆਂ ਗਈਆਂ। ਇੱਦਾਂ ਦੇ ਬਹੁਤ ਸਾਰੇ ਕਾਰਜ ਨੇ ਜਿਹੜੇ ਕਿ ਮੈਡਮ ਦੇ ਸਹਿਯੋਗ ਦੇ ਨਾਲ ਸਕੂਲ ਦੇ ਵਿੱਚ ਉਲੀਕੇ ਗਏ ਅਤੇ ਜੋ ਕਿ ਸਾਡੇ ਬੱਚਿਆਂ ਦੀ ਅ, ਕਹਿ ਲਓ ਕਿ ਸਿੱਖਿਆ ਨੂੰ ਉੱਪਰ ਲਿਜਾਣ ਦੇ ਲਈ ਬਹੁਤ ਹੀ ਸਹਾਈ ਹੋਏ ਨੇ। ਸੋ ਅਸੀਂ ਬਹੁਤ ਧੰਨਵਾਦੀ ਹਾਂ ਮੈਮ ਦੇ, ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਸਾਡੇ ਸਕੂਲ ਦੇ ਉੱਤੇ ਇੰਨੀਆਂ ਗ੍ਰਾਂਟਾਂ ਦਿੱਤੀਆਂ ਜੀ।
ਟੋਟਲ ਗ੍ਰਾਂਟ ਕਿੰਨੀ ਆਈ, ਕੁਝ ਪਤਾ ਇਹਨਾਂ ਬਾਰੇ?
ਟੋਟਲ, ਹਾਂਜੀ ਸਰ, ਟੋਟਲ ਕੁੱਲ ਦੱਸਦੀ ਹਾਂ ਤਾਂ ਪ- ਤਕਰੀਬਨ ਪੱਚੀ ਲੱਖ ਰੁਪਇਆ ਆਇਆ ਜੀ ਸਕੂਲ ਦੇ ਵਿੱਚ।
ਤੁਸੀਂ ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਕੂਲ ਦੇ ਬਾਰੇ?
ਮੈਂ ਇਹ ਦੱਸਾਂਗੀ ਜੀ, ਇਹ ਦੇਖੋ, ਇਹ ਆਪਣੇ ਇਲਾਕੇ ਦਾ ਨਹੀਂ, ਆਪਣੇ ਪੂਰੇ ਪੰਜਾਬ ਦਾ ਸਭ ਤੋਂ ਵੱਡਾ ਸਕੂਲ ਹੈ, ਸਭ ਤੋਂ ਵੱਡਾ ਹਾਈ ਸਕੂਲ ਹੈ। ਤਾਂ ਇਸ ਦੇ ਵਿੱਚ ਬਹੁਤ ਉੱਚ ਸਿੱਖਿਆ ਮਿਲਦੀ ਹੈ। ਸਾਡੇ ਬੱਚੇ ਹੁਣ ਐਮਐਮਐਸ ਵਿੱਚ ਵੀ ਸਿਲੈਕਟ ਹੋਏ ਹਨ। ਸਾਡੇ ਬੱਚੇ ਸਕੂਲ ਆਫ ਐਮੀਨੈਂਸ ਦੇ ਵੀ ਟੈਸਟ ਕਲੀਅਰ ਕਰ ਰਹੇ ਹਨ। ਤਾਂ ਮਤਲਬ ਜੇ ਅਸੀਂ ਆਪਣੇ ਸਕੂਲ ਦੇ ਰਿਜ਼ਲਟ ਦੀ ਗੱਲ ਕਰੀਏ ਤਾਂ ਹੰਡਰਡ ਪਰਸੈਂਟ ਰਿਜ਼ਲਟ ਹੈ। ਤਾਂ ਸਾਡਾ ਸਕੂਲ ਕਿਸੇ ਵੀ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਹੈ। ਸਾਡੇ ਸਰਕਾਰੀ ਸਕੂਲਾਂ 'ਚ ਕਾਫੀ ਸਾਰੀ ਸਹੂਲਤਾਂ ਨੇ, ਜਿੱਦਾਂ ਕਿ ਮਿਡ ਡੇ ਮੀਲ ਹੋ ਗਿਆ, ਅ, ਵਰਦੀਆਂ ਹੋ ਗਈਆਂ ਬੱਚਿਆਂ ਦੀਆਂ ਔਰ ਸਮਾਰਟ ਕਲਾਸਰੂਮ ਹੋ ਗਏ, ਪ੍ਰੋਜੈਕਟਰਸ ਹੋ ਗਏ। ਇਹ ਸਾਰਾ ਕੁਝ ਸਾਡੇ ਜੋ ਮਤਲਬ ਫੈਸਿਲਿਟੀ ਸਾਨੂੰ ਦਿੱਤੀਆਂ ਗਈਆਂ ਬੱਚਿਆਂ ਨੂੰ। ਸੋ ਇਲਾਕਾ ਨਿਵਾਸੀਆਂ ਨੂੰ ਮੈਂ ਇਹ ਕਹਾਂਗੀ ਕਿ ਤੁਸੀਂ ਵੀ ਆਪਣੇ ਬੱਚੇ ਦਾ ਐਡਮਿਸ਼ਨ ਕਰਵਾਓ ਅਤੇ ਵੱਧ ਤੋਂ ਵੱਧ ਇਹਨਾਂ ਦਾ ਲਾਭ ਉਠਾਓ ਜੀ। ਕਿ ਦੇਖੋ, ਹੁਣ ਜਿੱਦਾਂ ਕਿ ਦੋ ਹਜ਼ਾਰ ਪੱਚੀ ਛੱਬੀ ਦਾ ਸੈਸ਼ਨ ਸ਼ੁਰੂ ਹੋਇਆ ਹੈ, ਤਾਂ ਐਡਮਿਸ਼ਨ ਸਾਡੇ ਕੋਲ ਤਕਰੀਬਨ ਹਰ ਸਾਲ ਜੇ ਸਾਡੇ ਕੋਲ ਤਿੰਨ ਚਾਰ ਸੌ ਬੱਚੇ ਜਾਂਦੇ ਹਨ ਤਾਂ ਦੁੱਗਣੇ ਹੋ ਕੇ ਵਾਪਸ ਆਉਂਦੇ ਹਨ। ਤਕਰੀਬਨ ਸੱਤ ਅੱਠ ਸੌ ਬੱਚਾ ਸਾਡੇ ਕੋਲ ਹਰ ਸਾਲ ਐਡਮਿਸ਼ਨ ਲੈਂਦਾ ਹੈ। ਔਰ ਇਸ ਟਾਈਮ ਅਗਰ ਸਕੂਲ ਦੀ ਸਟਰੈਂਥ ਦੀ ਗੱਲ ਕਰਾਂ ਤਾਂ ਤਿੰਨ ਹਜ਼ਾਰ ਪਲੱਸ ਹੈ। ਤਾਂ ਕਾਫੀ ਸਾਰੇ ਬੱਚੇ ਨੇ, ਉਹ ਮਤਲਬ ਸੁੰਦਰ ਇਮਾਰਤ ਦੇਖ ਕੇ, ਟੀਚਰਾਂ ਦੀ ਮਿਹਨਤ ਦੇਖ ਕੇ, ਜੋ ਕਿ ਪੜ੍ਹਾਈ ਵਾਲੇ ਪੱਖੋਂ ਵੀ ਦੇਖ ਕੇ ਤਾਂ ਆਉਂਦੇ ਨੇ। ਔਰ ਬੱਚੇ ਕਾਫੀ ਮਤਲਬ ਜੇ ਅਸੀਂ ਲਾਸਟ ਈਅਰ ਰਾਜ ਪੱਧਰੀ ਜਿਹੜਾ ਅਵਾਰਡ ਹੈ ਦਾਖਲੇ ਦਾ, ਸਭ ਤੋਂ ਵੱਧ ਦਾਖਲਾ ਸਾਡੇ ਗਿਆਸਪੁਰੇ ਵਿੱਚ ਹੋਇਆ ਸੀ। ਤੇ ਰਾਜ ਪੱਧਰੀ ਜਿਹੜਾ ਦਾਖਲਾ ਹੈ, ਉਹ ਵੀ ਮਤਲਬ ਅਵਾਰਡ ਹੈ ਜਿਹੜਾ ਅ, ਸਾਡੇ ਬੜੇ ਹੀ ਐਜੂਕੇਸ਼ਨ ਮਿਨਿਸਟਰ ਨੇ, ਜੋ ਸਾਡੇ ਹਰਜੋਤ ਬੈਂਸ ਜੀ ਸਤਿਕਾਰਯੋਗ, ਉਹਨਾਂ ਵੱਲੋਂ ਸਾਨੂੰ ਪ੍ਰਾਈਜ਼ ਮਿਲਿਆ। ਅਸੀਂ ਪੂਰੇ ਪੰਜਾਬ ਵਿੱਚੋਂ ਸਭ ਤੋਂ ਵੱਧ ਦਾਖਲਾ ਕਰਨ ਵਾਲਾ ਸਾਡਾ ਸਕੂਲ ਸੀ। ਤਾਂ ਸਰਕਾਰੀ ਹਾਈ ਸਕੂਲ ਗਿਆਸਪੁਰਾ, ਜਿਹੜਾ ਕਿ ਲੁਧਿਆਣੇ ਦਾ ਹੀ ਨਹੀਂ, ਪੂਰੇ ਪੰਜਾਬ ਦਾ ਸਭ ਤੋਂ ਵੱਡਾ ਸਕੂਲ ਹੈ, ਤਾਂ ਲਾਸਟ ਈਅਰ ਰਾਜ ਪੱਧਰੀ ਜਿਹੜਾ ਮਤਲਬ ਅਵਾਰਡ ਸੀ, ਉਹ ਸਾਨੂੰ ਮਿਲਿਆ ਜੀ ਦਾਖਲੇ ਦੇ ਵਿੱਚ। ਹਾਂਜੀ।